ਹਾਂ ਵੀ ਮਿੱਤਰੋ, ਹੁਣ ਸਾਵਧਾਨ ਹੋ ਜਾਓ। ਜੇਕਰ ਤੁਸੀਂ ਵੀ ਕਿਸੇ ਅਜਨਬੀ ਬੰਦੇ ਨੂੰ ਦੋ ਮਿੰਟ ਲਈ ਫੋਨ ਦਿੰਦੇ ਆ ਤਾਂ ਤੁਹਾਡੇ ਨਾਲ ਬਹੁਤ ਵੱਡਾ ਹਾਦਸਾ ਹੋ ਸਕਦਾ ਹੈ। ਇਹ ਦਿੱਲੀ ਦੇ ਵਿੱਚ ਬਹੁਤ ਸਾਰੇ ਬੰਦੇ ਫੜੇ ਗਏ ਆ ਜਿਹੜੇ ਕਿਸੇ ਦਾ ਫੋਨ ਲੈ ਕੇ ਉਹਦੇ ਵਿੱਚ ਡਾਇਲ ਕਰਦੇ ਸੀਗੇ ਇੱਦਾਂ ਦਾ ਨੰਬਰ, ਜੋ ਕਿ ਤੁਹਾਡਾ ਸਾਰਾ ਡਾਟਾ, ਪਰਸਨਲ ਡਾਟਾ ਉਹਨਾਂ ਕੋਲ ਚਲਾ ਜਾਂਦਾ ਸੀ। ਇਹ ਨੰਬਰ ਡਾਇਲ ਕਰਦੇ ਸੀਗੇ, ਪਰ ਆਪਾਂ ਕਿਸੇ ਨੂੰ ਨਹੀਂ ਦਿਖਾਉਣਾ। ਜੇਕਰ ਤੁਸੀਂ ਵੀ ਕਿਸੇ ਨੂੰ ਆਪਣਾ ਮੋਬਾਈਲ ਦੋ ਮਿੰਟ ਲਈ ਦਿੱਤਾ ਹੈ ਤਾਂ ਡਾਇਲ ਕਰੋ ਅਤੇ ਪਤਾ ਕਰੋ ਕਿ ਤੁਹਾਡਾ ਨੰਬਰ ਤਾਂ ਨਹੀਂ ਹੈਕ ਕੀਤਾ ਕਿਸੇ ਨੇ, ਤੁਹਾਡੀ ਇਨਫੋਰਮੇਸ਼ਨ ਤਾਂ ਨਹੀਂ ਕਿਸੇ ਨੰਬਰ ਤੱਕ ਜਾ ਰਹੀ। ਆਹ ਦੇਖ ਲਓ ਤੁਸੀਂ। ਜੇਕਰ ਤੁਹਾਡੇ ਫੋਨ ਦੇ ਓ ਟੀ ਪੀ ਕਿਸੇ ਹੋਰ ਕੋਲ ਜਾ ਰਹੀ ਤਾਂ ਤੁਸੀਂ ਬੰਦ ਕਰਨਾ ਹੈ hash hash zero zero two hash ਲਾ ਕੇ, ਠੀਕ ਹੈ ਜੀ। ਤੁਹਾਡੀ ਜਿਹੜੀ ਫਾਰਵਰਡ ਐਸ ਐਮ ਐਸ ਜਾ ਰਿਹਾ, ਕੁਛ ਵੀ ਜਾ ਰਿਹਾ ਤਾਂ ਬੰਦ ਹੋ ਜਾਵੇਗਾ। ਹਾਂਜੀ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਤੁਹਾਡਾ ਇੱਕ ਸ਼ੇਅਰ ਕਿਸੇ ਦੇ ਮੋਬਾਈਲ ਨੂੰ ਹੈਕ ਹੋਣ ਤੋਂ ਬਚਾ ਸਕਦਾ ਹੈ। ਧੰਨਵਾਦ ਜੀ।